ਸ਼੍ਰੋਮਣੀ ਅਕਾਲੀ ਦਲ ਦਾ IT cell ਦਾ ਪ੍ਰਧਾਨ ਨਛੱਤਰ ਸਿੰਘ ਆ, ਤਰਨਤਾਰਨ ਦੀ ਪੁਲਿਸ ਦਾ ਰੌਲਾ ਪੈਣ ਦਾ ਸੋਸ਼ਲ ਮੀਡੀਆ ਤੇ ਕਿ ਤੁਸੀਂ ਉਹਨੂੰ ਚੁੱਕਿਆ, ਕੀ ਮਾਮਲਾ ਹੈਗਾ ਸਾਰਾ ਉਹ?
ਇਹ ਜੀ, ਜਿਵੇਂ ਤੁਸੀਂ ਜਾਣਦੇ ਹੋ, 5/11/2025 ਨੂੰ ਨਛੱਤਰ ਤੇ ਉਹਨਾਂ ਦੀ ਪਾਰਟੀ ਦੇ ਕਾਫੀ ਵਰਕਰਾਂ ਵੱਲੋਂ ਸੀਆਈਏ ਦੇ ਦੋ ਬੰਦਿਆਂ ਨੂੰ ਰੋਕ ਕੇ ਕਾਫੀ ਜ਼ਿਆਦਾ ਪੁੱਛ ਪੜਤਾਲ ਤੇ ਹਰਾਸਮੈਂਟ ਕੀਤੀ ਗਈ ਆ। ਉਸ ਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਵੱਲੋਂ ਡੀਐਸਪੀ ਡੀ ਤੇ ਸੀਆਈਏ ਇੰਚਾਰਜ ਦੀ ਡਿਊਟੀ ਲਾਈ ਗਈ ਸੀਗੀ ਕਿ ਪ੍ਰੋਪਰ ਇਸ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇ ਕੀ ਹੋਇਆ ਆ। ਤੇ ਇਸ ਨੂੰ ਵੈਰੀਫਾਈ ਕਰਦੇ ਹੋਏ ਅੱਜ ਸੀਆਈਏ ਇੰਸਪੈਕਟਰ ਪ੍ਰਭਜੀਤ ਸਿੰਘ ਦੇ ਬਿਆਨਾਂ ਉੱਤੇ ਇੱਕ ਐਫਆਈਆਰ ਨੰਬਰ 261/25 ਦਰਜ ਕੀਤੀ ਗਈ ਹੈ ਜੀ, ਅੰਡਰ ਸੈਕਸ਼ਨ 126, 132, 121, 351 ਜੀਵਨ 1, 62, 304 2, 193 3, 190 61 2 ਬੀਐਨਐਸ ਵਿੱਚ ਦਰਜ ਕੀਤੀ ਗਈ ਆ। ਤੇ ਅੱਜ ਇਸ ਨੂੰ, ਜਿਵੇਂ ਤੁਸੀਂ ਜਾਣਦੇ ਹੋ, ਰਣਜੀਤ ਐਵੇਨਿਊ ਤੋਂ ਅਰੈਸਟ ਕੀਤਾ ਗਿਆ ਹੈ ਪ੍ਰੋਪਰ। ਤੇ ਇਸ ਦੇ ਨਾਲ ਇਹਦੇ ਹੋਰ ਵੀ ਜਿਹੜੇ ਬੰਦੇ ਨੇ, 12 ਬੰਦਿਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਆ ਤੇ 10-12 ਬੰਦੇ ਅਣਪਛਾਤੇ ਨੇ ਜੀ।
ਨਛੱਤਰ ਸਿੰਘ ਗ੍ਰਿਫਤਾਰ ਹੈ, ਆਪਣੀ ਹਿਰਾਸਤ 'ਚ ਹੈ ਜੀ?
ਨਛੱਤਰ ਸਿੰਘ ਆਪਣੀ ਹਿਰਾਸਤ ਦੇ ਵਿੱਚ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਹ ਇਲੈਕਸ਼ਨ ਦੌਰਾਨ ਕੋਈ ਮਾਮਲਾ ਹੋਇਆ ਸੀ?
ਇਹ ਇਲੈਕਸ਼ਨ ਦੌਰਾਨ ਤੁਸੀਂ ਜਾਣਦੇ ਹੋ, ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਦੇ ਉੱਤੇ। ਉਸ ਦੇ ਵਿੱਚ ਇਹ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਨੂੰ ਕਾਫੀ ਹਰਾਸ ਕਰ ਰਹੇ ਸੀਗੇ ਤੇ ਉਹਨਾਂ ਨੂੰ ਸਵਾਲ ਕਰ ਰਹੇ ਸੀਗੇ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ।
ਤੇ ਹੁਣ ਜਿਹੜਾ ਅੱਗੇ ਕੋਈ ਜਿਹੜੇ 12 ਬੰਦੇ ਨੇ, ਉਹਨਾਂ ਵਿੱਚੋਂ ਕੋਈ ਹੋਰ ਬੰਦਾ ਨਾਲ ਹੈ?
ਇਸ ਟਾਈਮ ਇਹ ਇਕੱਲਾ ਹੀ ਆ ਜੀ। ਜਿਹੜੇ ਬਾਕੀ ਬੰਦੇ ਆ ਜਿਹੜੇ, ਉਹਨਾਂ ਦੇ ਉੱਤੇ ਟੀਮਾਂ ਲੱਗੀਆਂ ਨੇ ਅਲੱਗ-ਅਲੱਗ ਵਰਕ ਕਰਨ ਲਈ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਅਰੈਸਟ ਕੀਤੇ ਜਾਣਗੇ, ਕੰਪਲੀਟ ਕਰਕੇ ਜਲਦੀ ਇਹਨਾਂ ਦਾ ਚਲਾਨ ਦੇ ਦਿੱਤਾ ਜਾਵੇਗਾ।
ਸ਼੍ਰੋਮਣੀ ਅਕਾਲੀ ਦਲ ਦਾ IT cell ਦਾ ਪ੍ਰਧਾਨ ਨਛੱਤਰ ਸਿੰਘ ਆ, ਤਰਨਤਾਰਨ ਦੀ ਪੁਲਿਸ ਦਾ ਰੌਲਾ ਪੈਣ ਦਾ ਸੋਸ਼ਲ ਮੀਡੀਆ ਤੇ ਕਿ ਤੁਸੀਂ ਉਹਨੂੰ ਚੁੱਕਿਆ, ਕੀ ਮਾਮਲਾ ਹੈਗਾ ਸਾਰਾ ਉਹ?
ਇਹ ਜੀ, ਜਿਵੇਂ ਤੁਸੀਂ ਜਾਣਦੇ ਹੋ, 5/11/2025 ਨੂੰ ਨਛੱਤਰ ਤੇ ਉਹਨਾਂ ਦੀ ਪਾਰਟੀ ਦੇ ਕਾਫੀ ਵਰਕਰਾਂ ਵੱਲੋਂ ਸੀਆਈਏ ਦੇ ਦੋ ਬੰਦਿਆਂ ਨੂੰ ਰੋਕ ਕੇ ਕਾਫੀ ਜ਼ਿਆਦਾ ਪੁੱਛ ਪੜਤਾਲ ਤੇ ਹਰਾਸਮੈਂਟ ਕੀਤੀ ਗਈ ਆ। ਉਸ ਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਵੱਲੋਂ ਡੀਐਸਪੀ ਡੀ ਤੇ ਸੀਆਈਏ ਇੰਚਾਰਜ ਦੀ ਡਿਊਟੀ ਲਾਈ ਗਈ ਸੀਗੀ ਕਿ ਪ੍ਰੋਪਰ ਇਸ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇ ਕੀ ਹੋਇਆ ਆ। ਤੇ ਇਸ ਨੂੰ ਵੈਰੀਫਾਈ ਕਰਦੇ ਹੋਏ ਅੱਜ ਸੀਆਈਏ ਇੰਸਪੈਕਟਰ ਪ੍ਰਭਜੀਤ ਸਿੰਘ ਦੇ ਬਿਆਨਾਂ ਉੱਤੇ ਇੱਕ ਐਫਆਈਆਰ ਨੰਬਰ 261/25 ਦਰਜ ਕੀਤੀ ਗਈ ਹੈ ਜੀ, ਅੰਡਰ ਸੈਕਸ਼ਨ 126, 132, 121, 351 ਜੀਵਨ 1, 62, 304 2, 193 3, 190 61 2 ਬੀਐਨਐਸ ਵਿੱਚ ਦਰਜ ਕੀਤੀ ਗਈ ਆ। ਤੇ ਅੱਜ ਇਸ ਨੂੰ, ਜਿਵੇਂ ਤੁਸੀਂ ਜਾਣਦੇ ਹੋ, ਰਣਜੀਤ ਐਵੇਨਿਊ ਤੋਂ ਅਰੈਸਟ ਕੀਤਾ ਗਿਆ ਹੈ ਪ੍ਰੋਪਰ। ਤੇ ਇਸ ਦੇ ਨਾਲ ਇਹਦੇ ਹੋਰ ਵੀ ਜਿਹੜੇ ਬੰਦੇ ਨੇ, 12 ਬੰਦਿਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ ਆ ਤੇ 10-12 ਬੰਦੇ ਅਣਪਛਾਤੇ ਨੇ ਜੀ।
ਨਛੱਤਰ ਸਿੰਘ ਗ੍ਰਿਫਤਾਰ ਹੈ, ਆਪਣੀ ਹਿਰਾਸਤ 'ਚ ਹੈ ਜੀ?
ਨਛੱਤਰ ਸਿੰਘ ਆਪਣੀ ਹਿਰਾਸਤ ਦੇ ਵਿੱਚ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਇਹ ਇਲੈਕਸ਼ਨ ਦੌਰਾਨ ਕੋਈ ਮਾਮਲਾ ਹੋਇਆ ਸੀ?
ਇਹ ਇਲੈਕਸ਼ਨ ਦੌਰਾਨ ਤੁਸੀਂ ਜਾਣਦੇ ਹੋ, ਇੱਕ ਵੀਡੀਓ ਵਾਇਰਲ ਹੋਈ ਸੀਗੀ ਸੋਸ਼ਲ ਮੀਡੀਆ ਦੇ ਉੱਤੇ। ਉਸ ਦੇ ਵਿੱਚ ਇਹ ਜਿਹੜੇ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਨੂੰ ਕਾਫੀ ਹਰਾਸ ਕਰ ਰਹੇ ਸੀਗੇ ਤੇ ਉਹਨਾਂ ਨੂੰ ਸਵਾਲ ਕਰ ਰਹੇ ਸੀਗੇ ਵੀ ਤੁਸੀਂ ਇਹ ਕਿਉਂ ਕਰ ਰਹੇ ਹੋ।
ਤੇ ਹੁਣ ਜਿਹੜਾ ਅੱਗੇ ਕੋਈ ਜਿਹੜੇ 12 ਬੰਦੇ ਨੇ, ਉਹਨਾਂ ਵਿੱਚੋਂ ਕੋਈ ਹੋਰ ਬੰਦਾ ਨਾਲ ਹੈ?
ਇਸ ਟਾਈਮ ਇਹ ਇਕੱਲਾ ਹੀ ਆ ਜੀ। ਜਿਹੜੇ ਬਾਕੀ ਬੰਦੇ ਆ ਜਿਹੜੇ, ਉਹਨਾਂ ਦੇ ਉੱਤੇ ਟੀਮਾਂ ਲੱਗੀਆਂ ਨੇ ਅਲੱਗ-ਅਲੱਗ ਵਰਕ ਕਰਨ ਲਈ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਦੇ ਵਿੱਚ ਅਰੈਸਟ ਕੀਤੇ ਜਾਣਗੇ, ਕੰਪਲੀਟ ਕਰਕੇ ਜਲਦੀ ਇਹਨਾਂ ਦਾ ਚਲਾਨ ਦੇ ਦਿੱਤਾ ਜਾਵੇਗਾ।